ਸਸ਼ਟੀ ਕਾਲ ਜੀ ਵੈਲਕਮ ਆ ਜੀ ਤੁਹਾਡਾ ਆਪਣੇ ਚੈਨਲ ਬੀ ਸਟਾਈਲਿਸ਼ ਤੇ ਅੱਜ ਆਪਾਂ ਫੇਰ ਤੁਹਾਡੇ ਨਾਲ ਪਿਆਰੀ ਜਿਹੀ ਡਿਜ਼ਾਈਨ ਸ਼ੇਅਰ ਕਰਾਂਗੇ ਸੋ ਜਿਵੇਂ ਵੀ ਤੁਸੀਂ ਬਣਾਉਣੇ ਆ ਤੁਸੀਂ ਬਣਾ ਸਕਦੇ ਆ ਜੀ ਕਲਰ ਚੋਇਸ ਤੁਹਾਡੀ ਹੋਏਗੀ ਡਿਜ਼ਾਈਨ ਦਾ ਚੋਇਸ ਤੁਹਾਡੀ ਹੋਏਗੀ ਆਪਾਂ ਕਿਸੇ ਵੀ ਡਿਜ਼ਾਈਨ ਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਆ ਅਸੀਂ ਕਈ ਵਾਰ ਕੀ ਹੁੰਦਾ ਕਿ ਸੇਮ ਡਿਜ਼ਾਈਨ ਆਪਣੇ ਜਿਹੜੇ ਵੀ ਚੱਲ ਰਹੇ ਹੈਗੇ ਉਹਨਾਂ ਕੋਲ ਬਹੁਤ ਸਾਰੇ ਆਰਡਰ ਹੈਗੇ ਆ ਜਿਹੜੇ ਕੰਪਲੀਟ ਨਹੀਂ ਹੋ ਰਹੇ ਨਿਊ ਡਿਜ਼ਾਈਨ ਵੀ ਅਸੀਂ ਬਣਾ ਰਹੇ ਆ ਸੋ ਉਹ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ ਔਰ ਵਾਰ-ਵਾਰ ਜਿਵੇਂ ਕਈ ਵਾਰ ਡਿਜ਼ਾਈਨ ਹੁੰਦਾ ਹੈ ਉਹ ਅਲੱਗ-ਅਲੱਗ ਕਲਰ ਸ਼ੇਡ ਤੇ ਉਹ ਕਿਸ ਤਰ੍ਹਾਂ ਦਾ ਲੱਗਦਾ ਮੋਸਾਂ ਦੇ ਡਿਜ਼ਾਈਨ ਵੀ ਆਪਾਂ ਤੁਹਾਨੂੰ ਸ਼ੇਅਰ ਕਰ ਰਹੇ ਹਾਂ ਸੋ ਜਿਵੇਂ ਕਿ ਇਹ ਡਿਜ਼ਾਈਨ ਆਪਾਂ ਕਾਫੀ ਸ਼ੇਡਸ ਦੇ ਉੱਪਰ ਪਾਇਆ ਹੈਗਾ ਔਰ ਇਹਦੇ ਉੱਪਰ ਵੀ ਬਹੁਤ ਹੀ ਪਿਆਰਾ ਲੱਗਦਾ ਹੈ ਇਹ ਦੇਖੋ ਜੀ ਮਹਿੰਦੀ ਸ਼ੇਡ ਹੈ ਇਹ ਬਹੁਤ ਹੀ ਪਿਆਰਾ ਬਣਿਆ ਹੋਇਆ ਬਾਦਲੇ ਦੇ ਉੱਪਰ ਵਰਕ ਹੈ ਇਸ ਤਰ੍ਹਾਂ उपर तक ये दोनों साइड आ जोड़े वेल जा है, है और इस तरह ही ये बाजू की डिजाइनिंग है भी जी सो यह मेहंदी शेड आदि भी यदि जी ग्रीस हैगी है। बहुत ही वाया आई है सो ये आप दुपट्टा किया जी देखो फोर साइड है जोड़ा ਇੱਕ ਕਟ ওকে। ਹੋਰ ਇਸ ਤਰ੍ਹਾਂ ਦੋਨੋਂ ਸਾਈਡ ਤੇ ਰੀਲ ਜਾਂਦੀਆਂ। ਸੋ ਇਹਦੇ ਨਾਲ ਬਹੁਤ ਹੀ ਪਿਆਰਾ ਜਿਹੜਾ ਇਹਦਾ ਕਨਸੈਪਟ ਹੈ ਜੀ ਇਹ। ਆਰਗੈਂਜ਼ਾ ਦੁਪੱਟੇ ਦੇ ਉੱਪਰ ਸੋ ਫੋਰ ਸਾਈਡ ਦਾ ਜਿਹੜਾ ਹੈਵੀ ਕਟ ਵਰਕ ਹੈ ਜੀ। ਸੋ ਇਹ ਫੁੱਲ ਹੈਵੀ ਹੈ ਜਿਹੜਾ ਸੂਟ ਬਣਦਾ ਹੈਗਾ। ਤੁਸੀਂ ਐਜ਼ ਇਟ ਇਜ਼ ਦਾ ਜਿਹੜਾ ਇਹਨੂੰ ਬਣਾ ਸਕਦੇ ਹੋ। ਸੋ कलर चॉइस तो भी तुम अपने अकॉर्डिंग है जी करवा सकते क्योंकि ये भी उन्होंने अपने चॉइस के अकॉर्डिंग ही जो डिजाइन करवाया है कलर कंबीनेशन सो बहुत ही प्यारा बन के आया है सो भी इस तरह का करवा सकते हो नैक्स सूट हैगा जी वाइन शेड का सो वाइन शेड पर भी बहुत ही प्यारा डिजाइन बनया आप, आप काफ़ी पहल भी बनाया होया एक दो कलर के उपर ਔਰ ਇਹ ਉਹਨਾਂ ਨੇ ਡਿਫਰੈਂਟ ਜਿਵੇਂ ਸ਼ੇਡ ਲਿਆ ਸੀ ਸੋ ਇਹ ਦੇਖ ਸਕਦੇ ਹਾਂ ਤੁਸੀਂ ਔਰ ਸੈਂਟਰ ਦੇ ਵਿੱਚ ਇਸ ਤਰ੍ਹਾਂ ਗਲਾ ਬਣਿਆ ਹੋਇਆ ਸੋ ਇਹ ਜਿਹੜੀ ਕਰੀਜ਼ ਹੈਗੀ ਇਹ ਬਹੁਤ ਹੀ ਪਿਆਰੀ ਹੈ ਸੋ ਇਹ ਬਹੁਤ ਹੀ ਹੈਵੀ ਲੁੱਕ ਦਿੰਦਾ ਹੈਗਾ ਸੂਟ ਜਦੋਂ ਬਣ ਕੇ ਔਰ ਇਹਦੀ ਨਾਂ ਜਿਹੜਾ ਆਪਾਂ ਦੁਪੱਟਾ ਕੀਤਾ ਹੈਗਾ ਇਸ ਤਰ੍ਹਾਂ ਇਹਦੇ ਲਟਕਣ ਲੱਗੇ ਹੋਏ ਆ। ਔਰ ਬਹੁਤ ਹੀ ਪਿਆਰੀਆਂ ਜੀਆਂ ਲੇਸਿਸ ਦਿੱਤੀਆਂ ਹੋਈਆਂ ਔਰ ਗਾਂਜ਼ਾ ਦੁਪੱਟਾ ਕੀਤਾ ਹੋਇਆ ਜੀ ਔਰ ਸਲਵਾਰ ਦੇ ਵਿੱਚ ਇਸ ਤਰ੍ਹਾਂ ਆਪਾਂ ਪਿੰਟਸ ਦਿੱਤੇ ਹੋਏ ਆ। ਸੋ ਇਹ ਜਿਹੜਾ ਸੂਟ ਹੈ ਇਹ ਬਹੁਤ ਹੀ ਪਿਆਰਾ ਬਣਿਆ ਤੁਸੀਂ ਸੇਮ ਵੀ ਬਣਵਾ ਸਕਦੇ ਹੋ ਆਪਣੀ ਕਲਰ ਚੈਅ ਚੁਆਇਸ ਦੇ ਅਕੋਰਡਿੰਗ ਜਿਹੜਾ ਇਹਨੂੰ ਚੇਂਜ ਵੀ ਕਰ ਸਕਦੇ ਹੋ। ਨੈਕਸਟ ਸੂਟ ਹੈਗਾ ਜੀ ਜਿਹੜਾ ਇਹ ਹੈਗਾ ਮਹਿੰਦੀ ਗ੍ਰੀਨ ਸ਼ੇਡ ਹੈਗਾ ਇਹ ਵੀ ਆਪਾਂ ਕਾਫੀ ਬਣਾਇਆ ਹੈਗਾ ਤੇ ਸਾਰਿਆਂ ਨੇ ਇਹਨੂੰ ਬਹੁਤ ਪਸੰਦ ਕੀਤਾ ਔਰ ਇਹ ਐਕਚੁਅਲੀ ਹੈ ਵੀ ਬਹੁਤ ਹੀ ਜ਼ਿਆਦਾ ਗ੍ਰੇਸਫੁਲ ਹੈ ਜਿਹੜਾ ਸੂਟ ਬਣਦਾ ਹੈਗਾ ਇਹਦੇ ਵਿੱਚ ਆਪਾਂ ਜਿਵੇਂ ਸੇਮ ਹੀ ਰੱਬਣਿਆ ਹੋਇਆ ਇਸ ਤਰ੍ਹਾਂ ਇਹ ਇਸ ਤਰ੍ਹਾਂ ਗੱਲਾ ਬਣਿਆ ਹੋਇਆ ਗੱਲਾ ਵੀ ਇਹਦਾ ਬਹੁਤ ਹੀ ਡਿਫਰੈਂਟ ਹੈ ਔਰ ਕੀ ਰੀਤੀ ਇਸਰ ਔਰਗੈਂਜ਼ਾ ਲਾ ਕੇ ਵਰਕ ਕੀਤਾ ਹੋਇਆ ਸੋ ਇਹ ਬਹੁਤ ਹੀ ਪਿਆਰਾ ਜਿਹਾ ਸਟਾਈਲਿਸ਼ ਜਿਹਾ ਡਿਜ਼ਾਈਨ ਹੈ ਔਰ ਇਹਦੇ ਨਾਲ ਜਿਵੇਂ ਆਪਾਂ ਬੈਗ ਤੇ ਵੀ ਵਰਕ ਦਿੰਨੇ ਆ ਜੀ ਇਸ ਤਰ੍ਹਾਂ ਬੈਗ ਤੇ ਵਰਕ ਕੇ ਔਰ ਇਸ ਤਰ੍ਹਾਂ ਸਲਵਾਰ ਤੇ ਵਰਕ ਕੇ ਇਹ ਆਪਾਂ ਤੁਹਾਨੂੰ ਅਲੱਗ-ਅਲੱਗ ਦੁਪੱਟਿਆਂ ਨਾਲ ਸ਼ੋਅ ਕੀਤਾ ਹੈਗਾ ਸੋ ਇਹ オーਰਗੈਂਜ਼ਾ ਦਾ ਟਾਈ ਦਾ ਦੁਪੱਟਾ ਹੈਗਾ ਸੋ ਅਗਰ ਚੁਣੌਣ ਨਾ ਕਰਾਉਂਗੇ ਤਾਂ ਇੱਕ ਡਿਫਰੈਂਟ ਜਿਹੜਾ ਇਦੀ ਪ੍ਰਾਈਸ ਹੋ ਜੂਗੀ ਅਗਰ ਤੁਸੀਂ ਜਨੌਨ ਨਾ ਕਰਾਉਣੇ ਆਰਗੈਂਜ਼ਾ ਨਾਲ ਸੋ ਸਾਰਿਆਂ ਦੀ ਅਲੱਗ-ਅਲੱਗ ਹੋ ਜਾਂਦੀ ਹੈ ਤੇ ਬਹੁਤ ਹੀ ਪਿਆਰਾ ਜਿਹਾ ਆਪਾਂ ਜਿਹੜਾ 컬러ਫੁਲ ਦੁਪੱਟਾ ਕਰਦੇ ਆ ਸੋ ਸਾਰੇ ਦੁਪੱਟੇ ਹੀ ਆਪਾਂ ਇਸ ਤਰ੍ਹਾਂ ਜਿਹੜੀ ਰੱਖਣ ਦੀ ਕੋਸ਼ਿਸ਼ ਕਰਦੇ ਆ ਸੋ ਸਿੰਪਲ ਕੱਟਵਰਕ ਹੈ ਜੀ ਸਾਈਜ਼ ਤੇ ਇਸ ਦਾ ਸੋ ਅਗਰ ਤੁਸੀਂ ਸੇਮ ਕਰਾਉਣਾ ਤਾਂ ਪਲੀਜ਼ ਜਿਹੜਾ ਸਾਨੂੰ ਲਿਖ ਕੇ ਭੇਜਿਆ ਕਰੋ ਕਿ ਸਾਨੂੰ ਜਿਹੜਾ ਸੇਮ ਸੂਟ ਚਾਹੀਦਾ ਐਜ਼ ਇਟ ਇਜ਼ ਜੋ ਵੀ ਹੈ ਕਿਉਂਕਿ ਹਰ ਇੱਕ ਵੀਡੀਓ ਦੇ ਵਿੱਚ ਆਪਾਂ ਦੁਪੱਟਾ ਡਿਟੇਲਸ ਹੁਣ ਡਿਟੇਲ ਦਿੱਤੀਆਂ ਹੁੰਦੀਆਂ ਤੁਸੀਂ ਉਹਨਾਂ ਦਾ ਸਾਰੇ ਸੇਮ ਅਗਰ ਤੁਸੀਂ ਸੇਮ ਬਣਾਉਣਾ ਤਾਂ ਸੇਮ ਮੈਂਸ਼ਨ ਕਰ ਦਿਆ ਕਰੋ ਅਗਰ ਥੋੜੀ ਬਹੁਤ ਚੇਂਜਸ ਕਰਵਾਉਣੇ ਆ ਤਾਂ ਤੁਸੀਂ ਉਸ ਤਰ੍ਹਾਂ ਦੱਸ ਦਿਆ ਕਰੋ ਆਪਾਂ ਉਹਦੇ ਅਕੋਰਡਿੰਗ ਤੁਹਾਨੂੰ ਜਿਹੜੀ ਪੇਮੈਂਟ ਦੱਸਾਂਗੇ ਤਾਂ ਜੋ ਕਨਫਿਊਜ਼ਨ ਨਾ ਹੋ ਸਕੇ ਸੋ ਏਸੀ ਜੀ ਆਪਣੇ ਕੋਈ ਸੋਰਸ ਔਰ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਹੈਗੇ ਆ ਤੇ ਕਿਸ ਤਰ੍ਹਾਂ ਦਾ ਤੁਹਾਨੂੰ ਆਪਣੇ ਸੂਟਸ ਲੱਗਦੇ ਆ ਕਿਸ ਤਰ੍ਹਾਂ ਤੁਹਾਡੇ ਜੀ ਆਰਡਰ ਪਹੁੰਚ ਚੁੱਕੇ ਆ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਹੈਗਾ ਜ਼ਰੂਰ ਫੀਡਬੈਕ ਦਿਆ ਕਰੋ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ-ਨਵੇਂ ਡਿਜ਼ਾਈਨਿੰਗ ਸ਼ੇਅਰ ਕਰਦੇ ਰਾਵਾਂਗੇ ਸੋ ਬਣੀ ਰਿਓ ਮੇਰੇ ਜਨਬੀ ਸਟਾਈਲਿਸ਼ ਤੇ ਵੀਡੀਓ ਵਾਚ ਕਰਨ ਲਈ ਬਹੁਤ-ਬਹੁਤ ਥੈਂਕ ਯੂ ਜੀ ਥੈਂਕ ਯੂ so much